Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਕੱਲ੍ਹ ਵਾਲੇ ਵਿਜੀਲੈਂਸ ਬਿਊਰੋ ਦੀ ਖਬਰ ਦਾ ਭਾਗ ਦੂਜਾ। ਇਹ ਖਬਰ ਬਹੁਤ ਹੀ ਜ਼ਿਆਦਾ ਅਹਿਮ ਹੈ। ਇਹਦੇ ਵਿੱਚ ਤੁਹਾਨੂੰ ਕਾਫੀ ਦਸਤਾਵੇਜ਼, ਐਵੀਡੈਂਸ ਅਸੀਂ ਪੇਸ਼ ਕਰਾਂਗੇ ਤੇ ਤੁਸੀਂ ਇਸ ਨੂੰ ਪੂਰਾ ਵੇਖਿਓ। ਪੰਜਾਬ ਦਸਤਾਵੇਜ਼ ਵੱਲੋਂ ਪੁੱਛਿਆ ਜਾਂਦਾ ਜੀ, ਅੱਛਾ ਰਣਜੀਤ ਬਾਈ, ਹੁਣ ਤੈਨੂੰ ਫਿਰ ਮੈਂ ਕੁਛ ਸੁਣਾਵਾਂ ਤੇਰੇ ਬਾਰੇ, ਮੈਂ ਤੈਨੂੰ ਆਡੀਓ ਸੁਣਾਵਾਂ ਤੇਰੇ ਬਾਰੇ? ਉਹ ਸੁਣਾਓ। ਮੈਂ ਬਹਿ ਫਿਰ ਚੁੱਪ ਰਹੀਂ, ਬੋਲੀ ਨਾ। ਖੈਰ, ਮੇਰੇ ਦਿਮਾਗ 'ਚ ਆਉਂਦਾ ਵੀਡੀਓ ਸੁਣ, ਆਡੀਓ ਸੁਣਨ ਤੋਂ ਪਹਿਲਾਂ ਤੂੰ ਪਹਿਲਾਂ ਆਹ ਸੁਣ। ਮੈਂ ਫੋਨ ਲਾਉਣਾ ਜੀ ਏ ਆਈ ਜੀ ਮਲਵਿੰਦਰ ਸਿੰਘ ਸਿੱਧੂ ਨੂੰ। ਮੈਂ ਆਖਦਾ, ਸਰਦਾਰ ਮਲਵਿੰਦਰ ਸਿੰਘ ਸਿੱਧੂ ਸਾਹਿਬ, ਮੈਨੂੰ ਇਹ ਦੱਸੋ ਵੀ ਤੁਸੀਂ ਮੇਰੇ ਤੋਂ ਖਬਰ ਲਵਾਈ ਸੀ ਕਿ ਰਣਜੀਤ ਸਿੰਘ ਦਾ ਭਰਾ ਦਲਜੀਤ ਸਿੰਘ ਜਾਅਲੀ ਸਰਟੀਫਿਕੇਟ ਤੇ ਹੈਡਮਾਸਟਰ ਲੱਗਿਆ ਹੋਇਆ ਤੇ ਇਹ ਹੈਗੇ ਰਾਜਪੂਤ ਤੇ ਗਏ ਬਣਿਆ ਫਿਰਦਾ ਸੀਗਾ ਸਿਰਕੀ ਬੰਦ, ਤੇ ਨਾਲੇ ਤੁਸੀਂ ਮੈਨੂੰ ਕਿਹਾ ਸੀ ਕਿ ਜਿਹੜਾ ਮੇਰਾ ਜਵਾਈ ex Harpreet K Singh I S allied Delhi agriculture ministry 'ਚ ਤਾਇਨਾਤ ਹੈ, ਉਹਨਾਂ ਦੇ ਰਿਸ਼ਤੇਦਾਰ ਆ। ਇਹ ਤਾਂ ਹੁਣ ਕਹੀ ਜਾਂਦਾ ਜੀ ਮੈਂ ਸਿਰਕੀ ਬੰਦ ਹੈ। ਜੇ ਸਿਰਕੀ ਬੰਦ ਹੈ ਤੇ ਫਿਰ ਉਹ ਹਰਪ੍ਰੀਤ ਕੇ ਸਿੰਘ ਵੀ ਸਿਰਕੀ ਬੰਦ ਹੋਊ। ਇਸ ਕਿਸਮ ਦੀ ਮੈਂ ਗੱਲ ਪੁੱਛੀ। ਫਿਰ ਦੋਸਤੋ, ਅੱਗੇ ਏ ਆਈ ਜੀ ਮਲਵਿੰਦਰ ਸਿੱਧੂ ਜੋ ਮੈਨੂੰ ਜਵਾਬ ਦਿੰਦੇ ਆ, ਮੇਰੇ ਸਾਹਮਣੇ ਰਣਜੀਤ ਸਿੰਘ ਬੈਠਾ ਹੁੰਦਾ, ਉਹ ਮੈਂ ਸਪੀਕਰ ਤੇ ਲਾ ਕੇ ਰਣਜੀਤ ਨੂੰ ਵੀ ਫੋਨ ਸੁਣਾਉਣਾ ਤੇ ਤੁਹਾਨੂੰ ਵੀ ਉਹ ਸਾਰੀ ਗੱਲਬਾਤ ਦੱਸਦਾ। ਕਹਿੰਦੇ ਆ ਜੀ ਏ ਸਾਹਿਬ, ਤਗੜ ਸਾਹਿਬ, ਰਣਜੀਤ ਸਿੰਘ ਦੇ ਪਿਤਾ ਦਾ ਨਾਮ ਸਿਪਾਹੀ ਸਵਰਨ ਸਿੰਘ, ਨੰਬਰ ਸਤਾਰਾਂ ਬਟਾ ਚੌਵੀ ਪਟਿਆਲਾ ਹੈ ਤੇ ਉਹ ਬਹਾਲ ਸਿੰਘ ਦਾ ਪੁੱਤਰ ਹੈ, ਸਨ ਆਫ, ਜਿਸ ਨੂੰ ਦੋ ਤਿੰਨ ਇਕਾਨਵੇਂ ਤੇ ਤਿੰਨ ਛੇ ਇਕਾਨਵੇਂ ਦੀ ਦਰਮਿਆਨੀ ਰਾਤ ਨੂੰ ਅੱਤਵਾਦੀਆਂ ਨੇ ਕਤਲ ਕਰਤਾ ਸੀ। ਇਸ ਬਾਰੇ ਐਫ ਆਈ ਆਰ ਨੰਬਰ ਇੱਕ ਸੌ ਪੈਂਹਠ ਪੁਲਿਸ ਸਟੇਸ਼ਨ ਸਦਰ ਪਟਿਆਲਾ ਦਰਜ ਹੈ। ਇਸ ਐਫ ਆਈ ਆਰ the complaint ਕੀਤੀ Mahinder Singh, real brother of Swaran Singh, ਸਵੇਰੇ ਸੱਤ ਵੱਜ ਕੇ ਤੇ ਪੰਦਰਾਂ ਮਿੰਟ ਤੇ। ਐਫ ਆਈ ਆਰ 'ਚ ਸਵਰਨ ਸਿੰਘ ਦੀ ਜਾਤੀ ਉਸ ਦੇ ਸਕੇ ਭਰਾ ਮਹਿੰਦਰ ਸਿੰਘ ਨੇ ਰਾਜਪੂਤ ਲਿਖਾਈ। ਉਹਨੇ ਆਪਣੀ ਜਾਤੀ ਵੀ ਰਾਜਪੂਤ ਨੈਚੁਰਲੀ ਲਿਖਾਉਣੀ ਸੀ।
ਫਿਰ ਉਹਨਾਂ ਨੇ ਕਿਹਾ ਜੀ ਸਵਰਨ ਸਿੰਘ ਦਾ ਜਿਹੜਾ ਪੁਲਿਸ ਮਹਿਕਮੇ ਕੋਲ ਕਰੈਕਟਰ ਰੋਲ ਹੁੰਦਾ, ਜਿਸ ਨੂੰ ਕਿ ਤਸਦੀਕ ਕੀਤਾ ਗਿਆ SSP ਵੱਲੋਂ, ਉਹ ਤੁਸੀਂ ਵੇਖ ਲਓ। ਉਹਦੇ ਵਿੱਚ ਉਹ ਲਿਖਿਆ ਕਿ ਇਹ ਜਿਹੜਾ ਵਿਅਕਤੀ ਹੈ ਇਹ ਰਾਜਪੂਤ ਜਾਤੀ ਨਾਲ ਸੰਬੰਧਿਤ ਹੈ। ਪਰ ਹੁਣ ਜਦੋਂ ਸ਼ਿਕਾਇਤਾਂ ਹੋਈਆਂ ਰਣਜੀਤ ਸਿੰਘ, ਉਸਦੇ ਭਰਾ ਦੀ ਤੇ ਰਣਧੀਰ ਸਿੰਘ ਐਸਆਈ ਦੀ, ਤਾਂ ਇਹ ਫਿਰ ਹੁਣ ਆਪਣਾ ਰਿਕਾਰਡ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਨੂੰ ਭੇਜਣ ਨਹੀਂ ਦੇ ਰਹੇ, ਦੱਬੀ ਬੈਠੇ ਆ। ਤੇ ਉਹਨਾਂ ਨੇ ਸਾਨੂੰ ਇਹ ਵੀ ਦੱਸਿਆ ਕਿ ਪੰਜ reminder social welfare department Punjab police ਨੂੰ ਭੇਜ ਚੁੱਕਿਆ ਤਾਂ ਕਿ ਤੁਸੀਂ ਰਣਜੀਤ ਸਿੰਘ ਦਾ ਰਿਕਾਰਡ ਸਾਨੂੰ ਭੇਜੋ, ਹਜੇ ਤੱਕ ਭੇਜਿਆ ਨਹੀਂ ਗਿਆ। ਅੱਗੇ ਇਹ ਹੈ ਜੀ ਸਿੱਧੂ ਨੇ ਸਾਨੂੰ ਜੋ ਦੱਸਿਆ ਉਹ ਸੁਣਾਉਂਦੇ ਆ। ਰਣਜੀਤ ਸਿੰਘ ਮੇਰੇ ਸਾਹਮਣੇ ਬੈਠਾ ਹੈ, ਉਹ ਗੱਲਾਂ ਸਾਰੀਆਂ ਸੁਣ ਰਿਹਾ। ਅੱਗੇ ਬਾਹਲ ਸਿੰਘ ਕਹਿੰਦੇ ਆ ਜੀ ਸੱਤ ਪੁੱਤ ਹੁੰਦੇ ਆ ਉਹਦੇ ਤੇ ਇੱਕ ਹੁੰਦੀ ਆ ਬੇਟੀ, ਜਿਸ ਦਾ ਨਾਮ ਬੇਟੀ ਦਾ ਹੁੰਦਾ ਸੁਮਿਤਰਾ ਕੌਰ। ਮੇਰਾ ਐਕਸ ਜਵਾਈ ਸਿੱਧੂ ਸਾਹਿਬ ਕਹਿੰਦੇ ਆ ਹਰਪ੍ਰੀਤ ਕੇ ਸਿੰਘ ਹਾ ਸੁਮਿਤਰਾ ਕੌਰ ਦਾ ਸਕਾ ਪੋਤਾ ਹੁੰਦਾ, ਯਾਨੀ ਕਿ ਜਿਹੜਾ ਸੁਮਿਤਰਾ ਦਾ ਬੇਟਾ ਉਹਦਾ ਨਾਂ ਹੁੰਦਾ ਅਮੀਰ ਸਿੰਘ, ਅਮੀਰ ਸਿੰਘ ਦਾ ਬੇਟਾ ਹੁੰਦਾ ਹਰਪ੍ਰੀਤ ਕੇ ਸਿੰਘ। ਤੇ ਫੇਰ ਅੱਗੇ ਕੀ ਹੁੰਦਾ? ਹੁਣ ਹਰਪ੍ਰੀਤ ਕੇ ਸਿੰਘ ਜਦੋਂ ਸੁਮਿਤਰਾ ਦਾ ਪੋਤਾ ਤੇ ਸੁਮਿਤਰਾ ਦਾ ਭਰਾ ਸਕਾ ਸਵਰਨ ਸਿੰਘ ਆ, ਤੇ ਸਵਰਨ ਸਿੰਘ ਦਾ ਗਾਂਹ ਬੇਟਾ ਰਣਜੀਤ ਸਿੰਘ ਆ, ਤੇ ਰਣਜੀਤ ਸਿੰਘ ਦਾ ਭਰਾ ਦਲਜੀਤ ਸਿੰਘ ਹੈਡਮਾਸਟਰ ਆ, ਤੇ ਫਿਰ ਇਹ ਰਾਜਪੂਤ ਤੋਂ ਸਿਵਾ ਹੋਰ ਕੀ ਹੋ ਸਕਦੇ ਆ ਜੀ? ਇਹ ਹੋਰ ਕਿਵੇਂ ਜਾਤੀ ਹੋ ਸਕਦੀ ਹੈ? ਇਹ ਕਹਿੰਦੇ ਜੀ ਅਸੀਂ ਸਿਰਕੀ ਬੰਦ ਆ। ਇਹ ਗੱਲ ਮੈਨੂੰ ਰਣਜੀਤ ਸਿੰਘ ਨੇ ਏਆਈਜੀ ਮਨਮੋਹਨ ਸ਼ਰਮਾ ਦੇ ਦਫ਼ਤਰ ਦੇ ਵਿੱਚ ਸਾਹਮਣੇ ਕਹੀ, ਔਰ ਮੈਨੂੰ ਉਮੀਦ ਆ ਕਿ ਮਨਮੋਹਨ ਸ਼ਰਮਾ ਦੇ ਦਫ਼ਤਰ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਣਗੇ, ਉਹ ਡਿਲੀਟ ਨਹੀਂ ਕਰਨੇ ਚਾਹੀਦੇ, ਉਹ ਸੰਭਾਲ ਕੇ ਰੱਖੋ, ਅਦਾਲਤ 'ਚ ਕੰਮ ਆਊਗਾ। ਦੋਸਤੋ, ਮੇਰੇ ਸਾਹਮਣੇ ਬੈਠੇ ਰਣਜੀਤ ਸਿੰਘ ਦਾ ਹਾਉ ਭਾਉ ਕੁਝ ਬਦਲ ਗਿਆ। ਮੈਂ ਇੰਨੀ ਗੱਲ ਸੁਣ ਕੇ ਏਆਈਜੀ ਮਲਵਿੰਦਰ ਸਿੰਘ ਦਾ ਫੋਨ ਕੱਟਤਾ ਤੇ ਫਿਰ ਮੈਂ ਤੁਰੰਤ ਉੱਠਿਆ ਯਕ ਲਖਤ ਤੇ ਮਨਮੋਹਨ ਸ਼ਰਮਾ ਦੇ ਦਫ਼ਤਰ ਦੇ ਵਿੱਚ ਕ੍ਰੈਸ਼ ਕਰ ਗਿਆ। ਬਾਹਰ ਉਹਨਾਂ ਦਾ ਪਿਆਦਾ ਖੜਾ ਸੀ, ਉਹ ਕਹਿੰਦਾ ਜੀ ਅੰਦਰ ਕੋਈ ਬੈਠਾ। ਮੈਂ ਕਿਹਾ ਜੀ ਗੱਲ ਬੜੀ ਜ਼ਰੂਰੀ ਹੈ ਭਰਾਵਾ, ਤੂੰ ਹਟ ਜਾ ਪਿੱਛੇ। ਖੈਰ ਅੰਦਰ ਗਿਆ, ਸ਼ਰਮਾ ਜੀ ਨੇ ਬੜੇ ਪਿਆਰ ਨਾਲ ਮੇਰੀ ਗੱਲ ਸੁਣੀ। ਮੈਂ ਜਾਂਦੇ ਹੀ ਉਹਨਾਂ ਨੂੰ ਕੀ ਕਿਹਾ ਉਹ ਤੁਹਾਨੂੰ ਦੱਸਦਾ। ਮੈਂ ਕਿਹਾ Mister Sharma, your entire investigation is fake and tainted. You have been misled. ਤੁਸੀਂ ਗੁੰਮਰਾਹ ਕੀਤੇ ਜਾ ਚੁੱਕੇ ਹੋ ਤੁਹਾਡੇ ਮੁਲਾਜ਼ਮ ਵੱਲੋਂ। ਇੰਨੇ ਨੂੰ ਰਣਜੀਤ ਸਿੰਘ ਵੀ ਮੇਰੇ ਪਿੱਛੇ ਆ ਜਾਂਦਾ। ਮੈਂ ਕੀ ਕਹਿਣਾ, ਇਹ ਝੂਠ ਬੋਲ ਰਿਹਾ, ਰਣਜੀਤ ਸਿੰਘ ਤੁਹਾਡਾ ਰੀਡਰ ਝੂਠ ਬੋਲ ਰਿਹਾ। ਇਸ ਨੂੰ ਮੈਂ ਟੈਲੀਫੋਨ ਤੇ ਸਾਰਾ ਐਵੀਡੈਂਸ ਸਪੀਕਰ ਲਾ ਕੇ ਸੁਣਾਤਾ। ਕਿਸੇ ਗੱਲ ਨੂੰ ਇਹ ਜੇ ਮੁੱਕਰ ਸਕਦਾ ਤੇ ਮੈਨੂੰ ਹੁਣ ਦੱਸੇ। ਮੈਂ ਸਾਰਾ ਐਵੀਡੈਂਸ ਆਪਣੇ ਚੈਨਲ ਤੇ ਜਲਦ ਪੇਸ਼ ਕਰ ਦਿਆਂਗਾ। ਇਸ ਦਾ ਭਰਾ ਦਲਜੀਤ ਸਿੰਘ ਦਲਿਤ ਨਹੀਂ, ਉਸ ਦਾ ਸਰਟੀਫਿਕੇਟ ਜਾਲੀ ਹੈ। ਤੁਸੀਂ ਇਸ ਦੇ ਪਿੱਛੇ ਲੱਗ ਕੇ ਸ਼ਿਕਾਇਤਕਰਤਾ ਬਲਬੀਰ ਸਿੰਘ ਤੇ ਉਹਨਾਂ ਦੇ ਸਪੋਰਟਰ ਏਆਈਜੀ ਮਲਵਿੰਦਰ ਸਿੰਘ ਨੂੰ ਇੱਕ ਕੇਸ ਦੇ ਵਿੱਚ ਝੂਠੇ ਸੱਚੇ ਦੇ ਵਿੱਚ ਫਸਾਉਣਾ ਚਾਹੁੰਦੇ ਹੋ। ਤੁਹਾਡਾ ਜਿਹੜਾ ਟਰੈਪ ਹੈ ਉਹ ਮੋਟੀਵੇਟਡ ਹੈ। ਇਹ ਸਾਰੀਆਂ ਗੱਲਾਂ ਝੂਠ ਨੇ। ਮਨਮੋਹਨ ਸ਼ਰਮਾ ਜੀ ਮੈਨੂੰ ਬੜੇ ਪਿਆਰ ਨਾਲ, ਆਰਾਮ ਨਾਲ ਪੁੱਛਦੇ ਹੈ, ਭਾਵੇਂ ਮੈਂ ਥੋੜਾ ਜਿਹਾ ਐਕਟੀਵੇਟਡ ਯਾਨੀ ਕਿ ਉਤੇਜਿਤ ਹੋ ਗਿਆ ਸੀ। ਮਨਮੋਹਨ ਸ਼ਰਮਾ ਜੀ ਕਹਿੰਦੇ ਆ, ਸਾਨੂੰ ਇਸ ਦੇ ਭਰਾ ਦੇ ਜਾਲੀ ਸਰਟੀਫਿਕੇਟ ਨਾਲ ਕੋਈ ਲੈਣਾ ਦੇਣਾ ਨਹੀਂ, ਸਾਡਾ ਤਾਂ ਸਿਰਫ ਫੋਕਸ ਏਆਈਜੀ ਮਲਵਿੰਦਰ ਸਿੱਧੂ ਤੇ ਹੈ ਕਿ ਉਹ ਜਾਲੀ ਯਾਨੀ ਕਿ ਫੇਕ ਆਈਜੀ ਵਿਜੀਲੈਂਸ ਬਿਊਰੋ ਬਣ ਕੇ ਦਫ਼ਤਰਾਂ 'ਚ ਜਾਂਦਾ ਹੈ ਤੇ ਲੋਕਾਂ ਦੇ ਰਿਕਾਰਡ ਦਸਤਾਵੇਜ਼ ਇਕੱਠੇ ਕਰਦਾ ਹੈ। ਮੈਂ ਉਹਨਾਂ ਦੇ ਬਾਰੇ ਜਿਹੜੇ ਡਿਸਪ੍ਰੋਪੋਰਸ਼ਨੇਟ ਅਸੈਟਸ ਬਾਰੇ ਵੀ ਜਾਂਚ ਕਰ ਰਿਹਾ। ਸਾਨੂੰ ਇਹਨਾਂ ਦੇ ਸਰਟੀਫਿਕੇਟ ਦੇ ਨਾਲ, ਜਾਲੀ ਸੱਚੇ ਦੇ ਨਾਲ ਕੋਈ ਤਾਲੁਕ ਨਹੀਂ। ਪੰਜਾਬ ਦਸਤਾਵੇਜ਼ ਸ਼ਰਮਾ ਜੀ ਦੀ ਗੱਲ ਧਿਆਨ ਨਾਲ ਸੁਣਨ ਤੋਂ ਬਾਅਦ ਜਵਾਬ ਦਿੰਦਾ ਹੈ। ਮੈਂ ਕਹਿੰਦਾ ਜੀ, it's not that simple Mister Sharma. Ranjit ਤੁਹਾਡਾ ਰੀਡਰ ਹੈ ਤੇ ਉਸ ਦੇ ਵਿਰੁੱਧ ਸ਼ਿਕਾਇਤ ਹੋ ਚੁੱਕੀ ਹੈ, ਜਾਂਚ ਚੱਲ ਰਹੀ ਹੈ। ਤੁਸੀਂ ਜੋ ਸਾਰੀ ਕਾਰਵਾਈ ਕਰ ਰਹੇ ਹੋ ਇਹ ਉਸ ਸ਼ਿਕਾਇਤ ਦੇ ਨਾਲ ਲਿੰਕਡ ਹੈ, ਜੁੜੀ ਹੋਈ ਹੈ। ਤੁਸੀਂ ਆਪਣੇ ਰੀਡਰ ਨੂੰ, ਉਹਦੇ ਭਰਾ ਨੂੰ ਤੇ ਹਰਪ੍ਰੀਤ ਕੇ ਸਿੰਘ ਨੂੰ, ਉਹਨਾਂ ਦੇ ਰਿਸ਼ਤੇਦਾਰ ਨੂੰ ਬਚਾਉਣ ਲਈ ਇਹ ਸਾਰਾ ਪਲੰਦਾ ਬੁਣ ਰਹੇ ਹੋ। You are creating counter blast evidence. ਤੁਸੀਂ ਉਸ ਸ਼ਿਕਾਇਤ ਦੇ ਬਰਾਬਰ ਇੱਕ ਕਾਊਂਟਰ ਬਲਾਸਟ, ਜਿਵੇਂ ਕਹਿੰਦੇ ਜੀ ਐਫ ਆਈ ਆਰ, ਉਹ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਤੇ ਅਲਟੀਮੇਟਲੀ ਤੁਸੀਂ ਦੋਹਾਂ ਧਿਰਾਂ ਨੂੰ ਬਿਠਾ ਕੇ ਦੋਹਾਂ ਵੱਲੋਂ ਇੱਕ ਦੂਜੇ ਦੇ ਵਿਰੁੱਧ ਪਰਚੇ ਕੈਂਸਲ ਕਰਾਉਣ ਦੀ ਕੋਸ਼ਿਸ਼ ਕਰੋਗੇ। ਇਸ ਕਿਸਮ ਦੀਆਂ ਸਿਚੁਏਸ਼ਨਸ ਦੇ ਵਿੱਚ ਐਸੇ ਤਰ੍ਹਾਂ ਹੁੰਦਾ, ਤੂੰ ਮੇਰੇ ਵਾਲਾ ਵਾਪਸ ਲੈ ਲੈ, ਮੈਂ ਤੇਰੇ ਵਾਲਾ ਵਾਪਸ ਲੈ ਲੈਣਾ। So this is the pressure tactics. ਤੁਸੀਂ ਹਰਪ੍ਰੀਤ ਕੇ ਸਿੰਘ ਦੀ ਮਦਦ ਕਰ ਰਹੇ ਹੋ। ਮੈਂ ਅੱਗੇ ਕਿਹਾ, ਬਲਬੀਰ ਸ਼ਿਕਾਇਤ ਕਰਦਾ ਹੈ ਸੋਲਾਂ ਅੱਠ ਤੇਈ ਨੂੰ ਤੇ ਫਿਰ ਦਲਜੀਤ, ਰਣਜੀਤ ਅਤੇ ਰਣਧੀਰ ਦੀ ਸਮਨਿੰਗ ਹੁੰਦੀ ਹੈ ਤੇਈ ਅੱਠ ਤੇਈ ਨੂੰ। ਕਿਹਦੇ ਵੱਲੋਂ? ਵੈਲਫੇਅਰ ਡਿਪਾਰਟਮੈਂਟ ਵੱਲੋਂ। ਯਾਨੀ ਕਿ ਇਹਨਾਂ ਨੂੰ ਤੇਈ ਨੂੰ ਪਤਾ ਲੱਗ ਜਾਂਦਾ ਹੈ ਅੱਠਵੇਂ ਮਹੀਨੇ ਕਿ ਸਾਡੀ ਸ਼ਿਕਾਇਤ ਹੋ ਗਈ। ਤੇ ਫਿਰ ਜੀ ਵਿਜੀਲੈਂਸ ਬਿਊਰੋ ਸ਼ਰਮਾ ਜੀ ਇਹਨਾਂ ਦੇ ਵਿਰੁੱਧ ਕਾਰਵਾਈ ਕਦੋਂ ਸ਼ੁਰੂ ਕਰਦੀ ਹੈ? ਉਹ ਕਰਦੀ ਹੈ ਛੱਬੀ ਨੌ ਤੇਈ ਨੂੰ। ਏਆਈਜੀ ਸਿੱਧੂ ਨੂੰ ਸਮਨ ਭੇਜ ਦਿੱਤੇ ਜਾਂਦੇ ਹੈ, ਉਹਨਾਂ ਨੂੰ ਇਸ ਦੀ ਨੌਲੇਜ ਹੋ ਜਾਂਦੀ ਆ। ਵਿਜੀਲੈਂਸ ਬਿਊਰੋ ਸ਼ਿਕਾਇਤ ਜਿਹੜੀ ਕਿ ਦਲਜੀਤ ਦੇ ਵਿਰੁੱਧ ਹੋਈ, ਉਹਦੇ ਇੱਕ ਮਹੀਨਾ ਤਿੰਨ ਦਿਨ ਬਾਅਦ ਕਾਰਵਾਈ ਤੋਰਦੀ ਹੈ, ਆਪਣੀ ਸੋਰਸ ਰਿਪੋਰਟ ਬਣਾਉਂਦੀ ਹੈ, ਤੇ ਫਿਰ ਅਫਸੋਸ ਨਾਲ ਕਹਿਣਾ ਪੈਂਦਾ, ਤੁਸੀਂ ਇੱਕ ਸ਼ਰੀਫ ਇਮਾਨਦਾਰ ਡੀਜੀਪੀ ਵਰਿੰਦਰ ਸ਼ਰਮਾ ਤੋਂ ਸੋਰਸ ਰਿਪੋਰਟ ਅਪਰੂਵ ਕਰਾਉਂਦੇ ਹੋ ਤੇ ਫਿਰ ਉਹਦਾ ਨਾਂ ਡੀਜੀਪੀ ਦਾ ਤੁਸੀਂ ਟੀਵੀ ਇੰਟਰਵਿਊਜ਼ ਦੇ ਵਿੱਚ ਕਹਿੰਦੇ ਹੋ, ਤਾਂ ਕਿ ਜੋ ਸਾਖ ਕ੍ਰੈਡੀਬਿਲਟੀ ਵਰਿੰਦਰ ਸ਼ਰਮਾ ਦੀ ਬਣੀ ਹੋਈ ਹੈ ਤੁਸੀਂ ਉਹਦਾ ਲਾਭ ਲੈ ਸਕੋ, ਉਹਦੀ ਛਤਰ ਛਾਇਆ ਦੇ ਵਿੱਚ ਤੁਸੀਂ ਇੱਕ ਗਲਤ ਕੰਮ ਕਰਨ ਦੇ ਵਿੱਚ ਕਾਮਯਾਬ ਹੋ ਸਕੋ। ਇਹ ਸਾਰੀਆਂ ਗੱਲਾਂ ਮੈਂ ਮਨਮੋਹਨ ਸ਼ਰਮਾ ਜੀ ਨੂੰ ਕਹੀਆਂ। DSP ਗਿੱਲ ਅਤੇ AIG ਸ਼ਰਮਾ ਤੇ ਸਬ ਇੰਸਪੈਕਟਰ ਰਣਜੀਤ ਸਿੰਘ ਇੱਕੋ ਫਲੋਰ ਤੇ ਬੈਠਦੇ ਆ, ਇੱਕੋ ਰਸੋਈ ਤੋਂ ਬਣੀ ਹੋਈ ਚਾਹ ਪੀਂਦੇ ਆ, ਇਕੱਠੇ ਇੱਕ ਦੂਜੇ ਨੂੰ ਕ੍ਰਿਸ ਕ੍ਰਾਸ ਕਰਦੇ ਆ। ਤੇ ਫਿਰ ਹੋਰ ਮੈਂ ਇਸ ਤੋਂ ਅੱਗੇ ਕੀ ਦੱਸਾਂ? ਲਓ ਦਰਸ਼ਕੋ, ਹੁਣ ਆਉਂਦੇ ਆ ਆਪਾਂ ਹੋਰ ਸਬੂਤਾਂ ਤੇ। SSP ਪਟਿਆਲਾ ਵਰੁਣ ਕੁਮਾਰ ਸ਼ਰਮਾ ਦੀ ਆ ਰਿਪੋਰਟ ਤੁਸੀਂ ਸਕਰੀਨ ਤੇ ਦੇਖੋ। ਇਹ ਰਿਪੋਰਟ ਭੇਜੀ ਗਈ ਹੈ ਅਠਾਈ ਤਿੰਨ ਤੇਈ ਨੂੰ ਵੈਲਫੇਅਰ ਡਿਪਾਰਟਮੈਂਟ ਨੂੰ। ਫਾਈਂਡਿੰਗ ਸਵਰਨ ਸਿੰਘ ਵਾਸ ਰਾਜਪੂਤ, ਜਿਹਦੀ ਮੌਤ ਦੋ ਛੇ ਇਕਾਨਵੇਂ ਤੇ ਤਿੰਨ ਛੇ ਇਕਾਨਵੇਂ ਦੀ ਦਰਮਿਆਨੀ ਰਾਤ ਨੂੰ ਹੋਈ। ਅੱਗੇ ਲਿਖਦੇ ਜੀ, ਰਣਜੀਤ ਸਿੰਘ ਦਾ record B O I Bureau of Investigation ਨੂੰ ਭੇਜ ਦਿੱਤਾ ਗਿਆ ਤੇ ਇਹ ਮਤਲਬ ਉੱਥੋਂ ਲਿਆ ਜਾ ਸਕਦਾ ਵੈਲਫੇਅਰ ਡਿਪਾਰਟਮੈਂਟ ਵੱਲੋਂ। ਹੁਣ ਇੱਥੇ ਸੋਚਣ ਵਾਲੀ ਗੱਲ ਆ, ਜੇ ਰਣਜੀਤ ਸਿੰਘ ਦਾ ਪਿਤਾ SSP ਕਹਿ ਰਿਹਾ, ਤਸਦੀਕ ਕਰ ਰਿਹਾ ਰਾਜਪੂਤ ਆ, ਤੇ ਫਿਰ ਰਣਜੀਤ ਦੀ ਜਾਤੀ ਕੀ ਹੋ ਸਕਦੀ ਹੈ? ਹੋ ਸਕਦੀ ਹੈ ਵੱਖਰੀ, ਤੁਸੀਂ ਆਪ ਅਨੁਮਾਨ ਲਾ ਲਓ। ਨਾਓ ਵੀ ਕਮ ਟੂ ਕਿ ਤਹਿਸੀਲਦਾਰ ਪਟਿਆਲਾ ਪਵਨਦੀਪ ਸਿੰਘ ਉਹ ਕੀ ਰਿਪੋਰਟ ਭੇਜਦੇ ਆ? ਰਿਪੋਰਟ ਭੇਜੀ ਜਾਂਦੀ ਹੈ ਛੱਬੀ ਨੌ ਤੇਈ ਨੂੰ। ਫਾਈਂਡਿੰਗ ਜਮਾਬੰਦੀਆਂ ਦੇ ਮੁਤਾਬਕ ਬਹਾਲ ਸਿੰਘ, ਜਿਹੜਾ ਕਿ ਰਣਜੀਤ ਸਿੰਘ ਦਾ ਦਾਦਾ ਹੁੰਦਾ, ਉਹਦਾ ਮੁੰਡਾ ਸਵਰਨ ਸਿੰਘ ਜਿਹੜਾ ਕਿ ਰਣਜੀਤ ਸਿੰਘ ਦਾ ਪਿਤਾ ਹੁੰਦਾ, ਉਹ ਸਿੱਖ ਰਾਜਪੂਤ ਜਾਤੀ ਨਾਲ ਸੰਬੰਧਿਤ ਹੈ। ਇਹ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਹੁਣ ਆਉਂਦੇ ਹਾਂ ਰਣਜੀਤ ਸਿੰਘ ਦੇ ਭਰਾ ਦਲਜੀਤ ਸਿੰਘ ਦੇ ਰਿਕਾਰਡ ਤੇ, ਸਕਰੀਨ ਤੇ ਵੇਖ ਸਕਦੇ ਹੋ। ਲਿਖਦੇ ਆ ਜੀ school leaving certificate, government elementary school. ਲਿਖਦੇ ਆ ਜੀ ਦਲਜੀਤ ਦਾ ਜਿਹੜਾ ਸਕੂਲ ਲੀਵਿੰਗ ਸਰਟੀਫਿਕੇਟ ਹੈਗਾ ਡੇਟਡ ਪੱਚੀ ਸੱਤ ਪਚਾਸੀ, ਡੇਟ ਆਫ ਬਰਥ ਸੱਤ ਤਿੰਨ ਉਨਾਸੀ, son of Swaran Singh, caste Rajput. ਹੁਣ ਆਉਂਦੇ ਆ ਰਣਜੀਤ ਸਿੰਘ ਦੇ ਸਕੂਲ ਲਿਵਿੰਗ ਸਰਟੀਫਿਕੇਟ ਤੇ, ਗਵਰਨਮੈਂਟ ਐਲੀਮੈਂਟਰੀ ਸਕੂਲ ਆਲਮਪੁਰ, ਡੇਟ ਹੈਗੀ ਹੈ ਤੇਰਾਂ ਚਾਰ ਤਿਰਾਸੀ, ਡੇਟ ਆਫ ਬਰਥ ਅੱਠ ਤਿੰਨ ਪਝੱਤਰ, ਸਨ ਆਫ ਸਵਰਨ ਸਿੰਘ, ਜਾਤੀ ਰਾਜਪੂਤ। ਰਣਧੀਰ ਸਿੰਘ ਇਹਨਾਂ ਦੇ ਤਾਏ ਦਾ ਮੁੰਡਾ, ਏਐਸਆਈ, ਜਾਲੀ ਸਰਟੀਫਿਕੇਟ ਤੇ ਭਰਤੀ ਹੋਇਆ, ਰਾਜਪੁਰੇ ਲੱਗਿਆ ਹੋਇਆ, ਉਸੇ ਸਕੂਲ 'ਚ ਪੜ੍ਹਿਆ, ਗਵਰਨਮੈਂਟ ਐਲੀਮੈਂਟਰੀ ਸਕੂਲ। ਛੱਡਣ ਦਾ ਸਮਾਂ ਡੇਟ ਉਨੱਤੀ ਪੰਜ ਛਿਹੱਤਰ, ਡੇਟ ਆਫ ਬਰਥ ਤੀਹ ਪੰਜ ਇਕਹੱਤਰ, ਸਨ ਆਫ ਕਸ਼ਮੀਰ ਸਿੰਘ। ਕਸ਼ਮੀਰ ਸਿੰਘ ਸਗਾ ਭਰਾ ਹੈ ਲੇਟ ਸ਼ਹੀਦ ਕਾਂਸਟੇਬਲ ਸਵਰਨ ਸਿੰਘ ਦਾ, ਕਾਸਟ ਫਿਰ ਰਾਜਪੂਤ। ਦੋਸਤੋ, ਇੱਥੇ ਮੈਂ ਜ਼ਿਕਰ ਕਰਨਾ ਚਾਹੁੰਦਾ ਕਿ ਮੈਨੂੰ ਏਆਈਜੀ ਮਨਮੋਹਨ ਸ਼ਰਮਾ ਜੀ ਨੇ ਕਿਹਾ ਸੀ ਕਿ ਇਸ ਮਾਮਲੇ ਦੇ ਆਈਓ ਨੇ Barinder Singh Gill, D S P Flying Squad Vigilance Bureau. ਉਹ ਮੇਰੇ ਨਾਲ ਥੋੜ੍ਹੀ ਜਿਹੀ ਮੁਲਾਕਾਤ ਉਹਨਾਂ ਦੀ ਹੋਈ ਜਦੋਂ ਉਹ ਸ਼ਰਮਾ ਜੀ ਦੇ ਦਫ਼ਤਰ ਦੇ ਅੰਦਰ ਐਂਟਰ ਹੋਏ। ਕਾਫੀ ਲੰਬੇ ਉੱਚੇ ਤੇ ਹੈਂਡਸਮ ਮੈਨ ਗਿੱਲ ਸਾਹਿਬ, ਤੇ ਉਹਨਾਂ ਨਾਲ ਉਨੀ ਕੁ ਮੁਲਾਕਾਤ ਹੋਈ। ਸਾਰੇ ਕੇਸ ਤੇ ਜਿਹੜੇ ਵੇਰਵੇ ਦਿੱਤੇ ਮੈਨੂੰ ਦਿੱਤੇ ਹੈ ਜੀ ਰਣਜੀਤ ਸਿੰਘ ਸਬ ਇੰਸਪੈਕਟਰ ਨੇ, ਜਿਹੜਾ ਕਿ ਰੀਡਰ ਆ। ਸੋ ਇੱਥੇ ਸਵਾਲ ਉੱਠਦਾ ਹੈ ਕਿ ਕੀ ਇਹ ਵਾਕਿਆ ਹੀ ਮਾਮਲਾ is being investigated by D S P Barinder Singh Gill or he is a paper stamp? Real investigation ਕੌਣ ਕਰ ਰਿਹਾ? ਉਹ ਲੱਗਦਾ ਹੈ ਜੀ ਰਣਜੀਤ ਸਿੰਘ ਸਬ ਇੰਸਪੈਕਟਰ ਕਰ ਰਿਹਾ। ਕਿਉਂ ਇਹ ਵਾਜ਼ਿਆ ਹੋਇਆ ਵਾਜ਼ੇ ਹੋਇਆ ਸਾਰੇ ਸਮੇਂ ਦੇ ਵਿੱਚ ਸ਼ਰਮਾ ਜੀ ਨੇ ਗਿੱਲ ਦੇ ਬਾਰੇ ਜ਼ਿਕਰ ਨਹੀਂ ਕੀਤਾ। ਏਆਈਜੀ ਮਨਮੋਹਨ ਸਿੰਘ ਨੇ ਮੇਰੇ ਨਾਲ ਬਹੁਤ ਵਧੀਆ ਵਤੀਰਾ ਕੀਤਾ, ਬਹੁਤ ਨਰਮਾਈ ਨਾਲ ਪੇਸ਼ ਹੋਏ, ਬਹੁਤ ਮੈਨੂੰ ਸਤਿਕਾਰ ਦਿੱਤਾ, ਬਹੁਤ ਵਧੀਆ ਇਲਾਇਚੀਆਂ ਵਾਲੀ ਚਾਹ ਪਿਆਈ। ਉਹਦੇ ਲਈ ਮੈਂ ਅਤੀ ਧੰਨਵਾਦੀ ਹਾਂ ਸ਼ਰਮਾ ਜੀ ਦਾ। ਆਉਂਦੇ ਮੈਂ ਦੇ ਆਉਂਦੇ ਆਉਂਦੇ ਮੈਂ ਉਹਨਾਂ ਨੂੰ ਜੋ ਗੱਲ ਕਹੀ ਉਹ ਤੁਹਾਨੂੰ ਸੁਣਾ ਦਿੰਦਾ। ਮੈਂ ਉਹਨਾਂ ਨੂੰ ਬੜੀ ਨਰਮਾਈ ਨਾਲ ਕਿਹਾ, ਮੈਂ ਕਿਹਾ ਸ਼ਰਮਾ ਜੀ, ਤੁਸੀਂ ਏਆਈਜੀ ਸਿੱਧੂ ਨੂੰ ਵੀ ਅੰਦਰ ਦੇ ਦਿਓ, ਤੁਸੀਂ ਬਲੈਕਮੇਲਰ ਬਲਬੀਰ ਸਿੰਘ ਨੂੰ ਵੀ ਅੰਦਰ ਦੇ ਦਿਓ, ਤੁਸੀਂ ਉਹਦੇ ਨਾਲ ਨਾਲ ਆਪਣਾ ਰੀਡਰ ਰਣਜੀਤ ਸਿੰਘ ਵੀ ਫੜ ਕੇ ਅੰਦਰ ਦੇ ਦਿਓ। ਮੈਂ ਉਹ ਦੋ ਬੰਦੇ ਦਾ ਜੇ ਤੁਸੀਂ ਫੜੋਗੇ ਦੂਰ ਆ, ਇਹਨੂੰ ਤਾਂ ਤੁਸੀਂ ਹੁਣੇ ਫੜ ਸਕਦੇ। ਖੈਰ, ਅੱਗੇ ਮੈਂ ਉਹਨਾਂ ਨੂੰ ਕਿਹਾ, ਜੇ ਤੁਸੀਂ ਇਹੋ ਜਿਹਾ ਮਾਲ ਆਪਣੀ ਜੇਬ 'ਚ ਲੈ ਕੇ ਫਿਰੋਗੇ ਜੋ ਕਿ ਤੁਸੀਂ ਪਿਛਲੇ ਛੇ ਸਾਲ ਤੋਂ ਨਾਲ ਲਈ ਫਿਰਦੇ ਹੋ, ਤੁਹਾਡੀ ਜੇਬ ਗੰਦੀ ਹੋਏਗੀ ਸ਼ਰਮਾ ਜੀ। ਉਹ ਹੱਸ ਪਏ। ਮੈਂ ਅੱਗੇ ਕਿਹਾ, ਸ਼ਰਮਾ ਜੀ, ਆਟੇ ਨਾਲ ਪਲੇਥਣ ਲੱਗ ਜਾਂਦਾ ਹੈ। ਹੱਸ ਪਏ, ਕਹਿੰਦੇ ਹਾਂ। ਮੈਂ ਜੀ ਹੁਣ ਪਲੇਥਣ ਤੁਹਾਨੂੰ ਲੱਗਣ ਵਾਲਾ ਹੈ, ਤੁਹਾਨੂੰ ਪਹਿਲਾਂ ਵੀ ਲੱਗ ਚੁੱਕਿਆ, ਤੁਹਾਡੇ ਨਾਂ ਆ ਰਿਹਾ ਬਾਰ-ਬਾਰ, ਨੈਗੇਟਿਵ ਇਮੇਜ ਬਣ ਰਿਹਾ, ਪ੍ਰੈਸ ਦੇ ਵਿੱਚ ਆ ਰਿਹਾ, because ਤੁਹਾਡਾ ਰੀਡਰ is in controversy. ਤੁਸੀਂ ਭਾਵੇਂ ਬੜੇ ਕਲੀਨ ਆਪਣੇ ਆਪ ਨੂੰ ਕਹਿੰਦੇ ਹੋ, ਸਮਝਦੇ ਵੀ ਅਸੀਂ ਆਲਮੋਸਟ ਕਲੀਨ ਹੀ ਹੋ ਤੁਸੀਂ, we don't doubt you, ਪਰ ਜੋ ਪ੍ਰਭਾਵ ਜਾ ਰਿਹਾ ਇਹਨਾਂ ਗੱਲਾਂ ਨਾਲ, ਉਹ ਫਿਰ ਤੁਹਾਡਾ ਮਾੜਾ ਪੈ ਰਿਹਾ। ਨਾ ਤੁਸੀਂ ਜਿਹੜਾ ਹੈਗਾ ਛੁਟਕਾਰਾ ਕਰੋ, ਇਹ ਛੋਟੇ ਛੋਟੇ ਕੇਸਾਂ ਦੇ ਵਿੱਚੋਂ ਨਿਕਲੋ। ਇਹ ਕਿਹੜਾ ਕੇਸ ਹੈ? ਇਹ ਕੋਈ ਕੇਸ ਹੈ? ਦੂਜੀ ਗੱਲ, ਡਿਸਪ੍ਰੋਪੋਰਸ਼ਨੇਟ ਅਸੈਟਸ ਦਾ ਤੁਸੀਂ ਮੰਤਰੀਆਂ ਦੇ ਕਰ ਰਹੇ ਹੋ। ਤੁਸੀਂ ਸੁੰਦਰ ਸ਼ਾਮ ਅਰੋੜਾ ਫੜਿਆ, ਕਿੰਨੀ ਬੱਲੇ ਬੱਲੇ ਹੋਈ। ਮੁੱਖ ਮੰਤਰੀ ਨੇ ਘਰੇ ਬੁਲਾ ਕੇ, ਦਫ਼ਤਰ ਬੁਲਾ ਕੇ ਤੁਹਾਡਾ ਸਤਿਕਾਰ ਕੀਤਾ, ਤੇ ਫਿਰ ਆਹ ਕੰਮਾਂ 'ਚ ਫਿਰ ਤੁਹਾਨੂੰ ਕੀ ਇਨਾਮ ਮਿਲੂਗਾ ਸ਼ਰਮਾ ਜੀ? ਤੇ ਤੁਸੀਂ ਪਲੇਥਣ ਬਣਨੋਂ ਹਟ ਜਾਓ ਪਲੀਜ਼, ਇਹ ਮੇਰੀ ਬੇਨਤੀ ਹੈ। ਅੱਗੇ ਮੈਂ ਉਹਨਾਂ ਨੂੰ ਬੇਨਤੀ ਇੱਕ ਹੋਰ ਕੀਤੀ, ਮੈਂ ਸ਼ਰਮਾ ਜੀ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਆਹ ਜਿਹੜੀ ਖਬਰ ਮੈਂ ਹੁਣ ਕਰਨ ਲੱਗਿਆ, ਇਹ ਮੇਰੀ ਖਬਰ ਵਿਜੀਲੈਂਸ ਬਿਊਰੋ ਬਾਰੇ ਦੂਜੀ ਨੈਗੇਟਿਵ ਹੋਏਗੀ। ਮੈਂ ਜਦੋਂ ਵਿਜੀਲੈਂਸ ਦੇ ਬਾਰੇ ਮਾੜੀ ਕੋਈ ਨੈਗੇਟਿਵ ਖਬਰ ਕਰਦਾ, ਮੈਨੂੰ ਤਕਲੀਫ ਹੁੰਦੀ ਆ, ਕਿਉਂਕਿ ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ ਮੇਰੇ ਛੋਟੇ ਵੀਰ ਆ, ਉਹਨਾਂ ਨੂੰ ਮੈਂ ਦੋ ਹਜ਼ਾਰ ਦੋ ਤੋਂ ਜਾਣਦਾ ਤੇ ਬਹੁਤ ਹੀ ਮੇਰਾ ਉਹਨਾਂ ਨਾਲ ਸਨੇਹ ਹੈ। ਤੇ ਜਦੋਂ ਤੁਸੀਂ ਇਹੋ ਜਿਹੇ ਕੰਮ ਕਰਦੇ ਹੋ ਹੇਠਲੇ ਅਧਿਕਾਰੀ, ਤੇ ਬ੍ਰਾਂਡ ਨੇਮ ਮੇਰੇ ਛੋਟੇ ਭਰਾ ਦਾ ਖਰਾਬ ਹੁੰਦਾ, ਨਾ ਕਰੋ ਇੱਦਾਂ। ਤੇ ਫਿਰ ਇਹ ਗੱਲ ਕਹਿ ਕੇ ਉਹਨਾਂ ਤੋਂ ਆਗਿਆ ਲੈ ਕੇ, ਉਹ ਮੁਸਕਰਾਉਂਦੇ ਸੀ, ਮੈਂ ਵੀ ਮੁਸਕਰਾਇਆ, ਫਤਿਹ ਬੁਲਾਈ, ਰਣਜੀਤ ਨਾਲ ਹੱਥ ਮਿਲਾਇਆ ਤੇ ਮੈਂ ਜੀ ਆ ਗਿਆ। ਨਾਓ ਆਰ ਟੇਕ, ਸਾਡਾ ਕੀ ਮੰਨਣਾ, ਵਿਜੀਲੈਂਸ ਬਿਊਰੋ ਦੇ ਚੀਫ ਡਾਇਰੈਕਟਰ ਨੂੰ ਆਪਣੇ ਹੇਠਲੇ ਸਟਾਫ ਤੇ ਤਿੱਖੀ ਨਜ਼ਰ ਰੱਖਣ ਦੀ ਲੋੜ ਹੈ। ਪੁਆਇੰਟ ਨੰਬਰ ਦੋ, ਇਸ ਖਬਰ 'ਚ ਉਜਾਗਰ ਕੀਤੇ ਗਏ ਮਾਮਲੇ ਨੂੰ ਦੁਬਾਰਾ ਘੋਖਣ ਦੀ ਲੋੜ ਹੈ। Point number ਤਿੰਨ, sub inspector Ranjit Singh ਨੂੰ ਵਿਜੀਲੈਂਸ ਬਿਊਰੋ 'ਚ ਤਾਇਨਾਤ ਕਰੀ ਰੱਖਣ ਦਾ ਕੋਈ ਹੁਣ ਔਚਿਤਯ ਨਹੀਂ ਬਣਦਾ। ਜਿਸ ਤਰੀਕੇ ਨਾਲ ਉਹਨੇ ਉੱਚ ਅਧਿਕਾਰੀਆਂ ਨੂੰ ਗੁੰਮਰਾਹ ਕਰਕੇ ਇੱਕ ਸੋਰਸ ਰਿਪੋਰਟ ਡੀਜੀਪੀ ਤੋਂ ਅਪਰੂਵ ਕਰਾਉਣ ਵਿੱਚ ਕਾਮਯਾਬੀ ਹਾਸਲ ਕੀਤੀ, ਜੋ ਕਿ ਬਿਲਕੁਲ ਬੇਬੁਨਿਆਦ ਔਰ ਝੂਠੀ ਹੈ। He should be charge sheeted as per my view. Point number four, A I G Manmohan Sharma ji ਦੀਆਂ ਗੱਲਾਂ ਤੇ ਅੱਖਾਂ ਮੀਚ ਕੇ ਦਸਤਖਤ ਨਹੀਂ ਕਰਨੇ ਚਾਹੀਦੇ। ਉਸ ਵੱਲੋਂ ਪ੍ਰਪੋਜ਼ਲ ਜਿਹੜੀ ਵੀ ਦਿੱਤੀ ਜਾਂਦੀ ਆ, ਉਹਨੂੰ ਦੋ ਵਾਰੀ ਸੋਚ ਕੇ ਅੱਗੇ ਵਧਾਉਣਾ ਚਾਹੀਦਾ, ਕਿਉਂਕਿ ਇਸ ਛੋਟੇ ਜਿਹੇ ਮਾਮਲੇ ਤੇ ਉਹਨਾਂ ਨੇ ਸ਼ੰਕਾ ਖੜਾ ਕਰ ਲਿਆ ਆਪਣੇ ਆਪ ਤੇ। ਪੁਆਇੰਟ ਨੰਬਰ ਪੰਜ, ਇੰਟੈਲੀਜੈਂਸ ਵਿੰਗ ਤੋਂ ਜ਼ਿਆਦਾ ਡੀਜੀਪੀ ਵਿਜੀਲੈਂਸ ਬਿਊਰੋ ਨੂੰ ਸਮਾਂ ਵਿਜੀਲੈਂਸ ਬਿਊਰੋ ਨੂੰ ਦੇਣਾ ਚਾਹੀਦਾ, ਕਿਉਂਕਿ ਵਿਜੀਲੈਂਸ ਬਿਊਰੋ ਨਾਲ ਲੋਕਾਂ ਦੇ ਭਵਿੱਖ ਜੁੜੇ ਹੋਏ ਨੇ। ਇੰਟੈਲੀਜੈਂਸ ਵੀ ਇੰਪੋਰਟੈਂਟ ਹੈ, but vigilance is more important. Media reports ਨੂੰ ਸੀਰੀਅਸਲੀ ਲੈਣ, ਵਾਚਣ ਅਤੇ ਮੀਡੀਆ ਨੂੰ ਪ੍ਰੋਪਰ ਰਿਸਪੌਂਸ ਦੇਣ ਲਈ ਵਿਜੀਲੈਂਸ ਬਿਊਰੋ ਨੂੰ ਤੁਰੰਤ ਇੱਕ ਨੋਡਲ ਆਫੀਸਰ ਨਿਯੁਕਤ ਕਰ ਦੇਣਾ ਚਾਹੀਦਾ, ਜਿਸ ਦੀ ਜਰਨਲਿਸਟਿਕ ਬੈਕਗ੍ਰਾਉਂਡ ਹੋਏ, ਉਸ ਨੂੰ ਪੱਤਰਕਾਰੀ ਦੀ ਥੋੜ੍ਹੀ ਘਣੀ ਸਮਝ ਹੋਵੇ।
ਵਿਜੀਲੈਂਸ ਬਿਊਰੋ ਨੂੰ ਮਾਮਲੇ ਦਰਜ ਕਰਨ ਤੋਂ ਪਹਿਲਾਂ, ਸਮਨ ਜਾਰੀ ਕਰਨ ਤੋਂ ਪਹਿਲਾਂ ਆਪਣਾ ਜਿਹੜਾ ਵੀ ਐਵੀਡੈਂਸ ਹੈ ਉਹ ਆਪਣੀ ਲੀਗਲ ਟੀਮ ਤੋਂ ਪੈਰੂਜ਼ ਕਰਵਾ ਲੈਣਾ ਚਾਹੀਦਾ ਹੈ। We stand for probity in public life and ਅਸੀਂ ਚਾਹੁੰਦੇ ਹਾਂ ਕਿ ਭਗਵੰਤ ਮਾਨ ਦੀ ਸਰਕਾਰ ਪੰਜਾਬ ਦੇ ਵਿੱਚ ਕਾਮਯਾਬ ਹੋਏ। ਸਾਡੀਆਂ ਸ਼ੁਭ ਇੱਛਾਵਾਂ ਉਹਦੇ ਨਾਲ ਨੇ। ਖਬਰ ਦੀ ਸਮਾਪਤੀ ਹੁੰਦੀ ਹੈ ਜੀ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।